ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ NRI TV ਨਾਲ। ਵੱਡੀ ਖਬਰ ਤਿੱਬਤ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਣ ਪਾਕਿਸਤਾਨ ਤੋਂ ਬਾਅਦ ਚੀਨ ਵੱਲੋਂ ਹਲਚਲ ਪੈਦਾ ਕੀਤੀ ਹੈ। ਤਾਂ ਜਿੱਥੇ ਬੀਤੇ ਦਿਨੀ ਦੇਖਿਆ ਗਿਆ ਹੈ ਕਿ ਪਾਕਿਸਤਾਨ ਵੱਲੋਂ ਭਾਰਤ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਡਰੋਨ ਤੇ ਡਰੋਨ ਦਾਗੇ ਗਏ, ਮਿਜ਼ਾਈਲਾਂ ਦਾਗੀਆਂ ਗਈਆਂ, ਤਾਂ ਉੱਥੇ ਹੀ ਹੁਣ ਚੀਨ ਵੱਲੋਂ ਜਿਹੜੀ ਆ ਉਹ ਕਿਤੇ ਨਾ ਕਿਤੇ ਹਲਚਲ ਪੈਦਾ ਕੀਤੀ ਗਈ। ਤਾਂ ਸਰਗਰਮੀਆਂ ਦਿਖਾ ਰਿਹਾ ਚੀਨ। ਤਾਂ ਚਾਈਨਾ ਵੱਲੋਂ ਤਿੱਬਤ ਵਿੱਚ ਜਿਹੜੇ ਆ ਉਹ ਕੁਝ ਸਰਗਰਮੀਆਂ ਨਜ਼ਰ ਆਈਆਂ ਨੇ, ਜਿਸ ਦੇ ਚੱਲਦਿਆਂ ਹੁਣ ਇਸ ਨੂੰ ਲੈ ਕੇ ਭਾਰਤੀ ਫੌਜ ਵੱਲੋਂ ਵੀ ਜਿਹੜੀ ਆ ਉਹ ਹਰ ਪੱਖ ਤੋਂ ਜਿਹੜੀ ਆ ਤਿਆਰੀ ਖਿੱਚੀ ਜਾ ਰਹੀ ਹੈ ਤੇ ਹਰ ਪੱਖ ਤੋਂ ਨਿਗਾਹ ਰੱਖੀ ਜਾ ਰਹੀ ਹੈ। ਦੱਸ ਦਈਏ ਕਿ ਤਿੱਬਤ ਚ ਨਗਾਰੀ ਗੁੰਸਾ ਹਵਾਈ ਅੱਡੇ ਦੇ ਨਵੇਂ ਬਣੇ ਫੌਜੀ ਹਿੱਸੇ ਵਿੱਚ ਪਹਿਲੀ ਵਾਰ ਲੜਾਕੂ ਜਹਾਜ਼ ਦਿਸੇ ਨੇ। ਭਾਵੇਂ ਕਿ ਇਸ ਹਵਾਈ ਅੱਡੇ ਵਿੱਚ ਲੜਾਕੂ ਜਹਾਜ਼ ਅਤੇ ਫੌਜੀ ਢੋਆ ਢੁਆਈ ਲਈ ਵਰਤੇ ਜਾਂਦੇ Y-20 ਜਹਾਜ਼ ਦਿਸਣੇ ਨਵੀਂ ਗੱਲ ਨਹੀਂ ਹੈ, ਪਰ ਹਵਾਈ ਅੱਡੇ ਦੇ ਫੌਜੀ ਹਿੱਸੇ ਵਿੱਚ ਚਾਰ ਲੜਾਕੂ ਜਹਾਜ਼ਾਂ ਦੀ ਸੰਭਾਵੀ ਮੌਜੂਦਗੀ ਇਸ ਮਿਲਟਰੀ ਸੈਕਸ਼ਨ ਦੇ ਹਵਾਈ ਫੌਜੀ ਮੁਹਿੰਮਾਂ ਲਈ ਤਿਆਰ ਹੋਣ ਵੱਲ ਇਸ਼ਾਰਾ ਕਰ ਰਹੀ ਹੈ। ਇਸ ਖੇਤਰ ਵਿੱਚ ਚੀਨ ਦੀ ਵੱਧਦੀ ਸਮਰੱਥਾ ਇੰਡੀਆ ਲਈ ਮੁੱਖ ਤੌਰ ਤੇ ਉੱਤੇ ਲਦਾਖ ਅਤੇ ਉੱਤਰਾਖੰਡ ਅਤੇ ਦੋਵੇਂ ਪੱਧਰ ਤੇ ਹਿਮਾਚਲ ਪ੍ਰਦੇਸ਼ ਦੇ ਤਿੱਬਤ ਨੇੜਲੇ ਹਿੱਸਿਆਂ ਦੇ ਪ੍ਰਸੰਗ ਵਿੱਚ ਖਦਸ਼ੇ ਵਾਲੀ ਗੱਲ ਹੈ। ਤਾਂ ਕਿਤੇ ਨਾ ਕਿਤੇ ਹੁਣ ਜੋ ਸੈਟਲਾਈਟ ਰਾਹੀਂ ਤਸਵੀਰਾਂ ਸਾਹਮਣੇ ਆਈਆਂ ਨੇ, ਉਹਨਾਂ ਨੇ ਵੱਡਾ ਕਾਫੀ ਜਿਹੜੇ ਆ ਨਵੇਂ ਹਲਚਲ ਮਚਾ ਕੇ ਰੱਖ ਦਿੱਤੀ ਹੈ। ਤਾਂ ਜਿੱਥੇ ਦੇਖਿਆ ਗਿਆ ਕਿ ਪਾਕਿਸਤਾਨ ਦੇ ਪਿੱਠ ਥਾਪੜ ਰਿਹਾ ਸੀ ਚੀਨ, ਕਿਉਂਕਿ ਚੀਨ ਦੇ ਬਹੁਤ ਸਾਰੇ ਡਰੋਨ ਆ ਜਿਹੜੇ ਭਾਰਤੀ ਸਰਹੱਦ ਦੇ ਨੇੜੇ ਮਿਲੇ ਆ। ਖਾਸ ਕਰਕੇ ਸਰਹੱਦੀ ਸੂਬਿਆਂ ਦੇ ਵਿੱਚੋਂ ਪੰਜਾਬ ਦੇ ਵਿੱਚ ਬਹੁਤ ਸਾਰੇ ਚੀਨ ਦੇ ਜਿਹੜੇ ਆ ਉਹ ਡਰੋਨ ਦੇਖੇ ਗਏ ਅਤੇ ਉਹਨਾਂ ਤੋਂ ਹੀ ਕਿਤੇ ਨਾ ਕਿਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਪਾਕਿਸਤਾਨ ਦੀ ਮਦਦ ਕਰ ਰਿਹਾ ਸੀ ਜਿੱਥੇ ਚੀਨ, ਤਾਂ ਉੱਥੇ ਹੀ ਹੁਣ ਆਪ ਵੀ ਕੋਈ ਹਲਚਲ ਕਰ ਸਕਦਾ ਹੈ। ਤਾਂ ਇਸੇ ਦੇ ਚੱਲਦਿਆਂ ਮਿਲਟਰੀ ਹਰ ਵਕਤ ਜਿਹੜੀ ਹਾਲਾਂਕਿ ਸਤਰਕ ਹੈ, ਪਰ ਜੇਕਰ ਦੇਖਿਆ ਜਾਵੇ ਕਿ ਇਹਨਾਂ ਤਸਵੀਰਾਂ ਨੇ ਬਹੁਤ ਸਾਰੇ ਜਿਹੜੇ ਆ ਹੁਣ ਸਵਾਲ ਖੜੇ ਕਰਕੇ ਰੱਖ ਦਿੱਤੇ ਆ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਚੀਨ ਜਿਹੜੇ ਆ ਪਿਛਲੇ ਰਸਤੇ ਰਾਹੀਂ ਸਾਥ ਦਿੰਦਾ ਨਜ਼ਰ ਆ ਰਿਹਾ ਸੀ ਪਾਕਿਸਤਾਨ ਦਾ, ਜਿਸ ਦੇ ਚੱਲਦਿਆਂ ਹੁਣ ਚੀਨ ਦਾ ਹਾਲਾਂਕਿ ਪਹਿਲਾਂ ਹੀ ਬਹੁਤ ਸਾਰੇ ਸਮਾਨ ਤੇ ਬਾਈਕਾਟ ਕੀਤਾ ਹੋਇਆ ਭਾਰਤ ਵਿੱਚ, ਅਤੇ ਹੁਣ ਜੇਕਰ ਦੇਖਿਆ ਜਾਵੇ ਜਿਵੇਂ ਜੰਗਬੰਦੀ ਹੋਈ ਹੈ ਤਾਂ ਉਸ ਤੋਂ ਬਾਅਦ ਚੀਨ ਦਾ ਸਾਰਾ ਸਮਾਨ ਹੈ ਜਿਹੜਾ ਭਾਰਤ ਵਿੱਚ ਵਿਕਣਾ ਉਹ ਬੰਦ ਹੋ ਗਿਆ ਹੈ। ਤੇ ਜਿੱਥੇ ਇਸ ਦੇ ਲਈ ਵਪਾਰੀਆਂ ਵੱਲੋਂ ਇਹਨਾਂ ਦੇ ਸਮਾਨ ਨੂੰ ਵੇਚਣ ਦੇ ਲਈ ਜਿਹੜੇ ਆ ਉਹ ਬਾਈਕਾਟ ਕਰ ਦਿੱਤਾ ਹੈ, ਤਾਂ ਉਧਰ ਕੇਂਦਰ ਸਰਕਾਰ ਵੱਲੋਂ ਵੀ ਹਰ ਤਰ੍ਹਾਂ ਦੀ ਰੋਕ ਹੈ ਜਿਹੜੀ ਉਹ ਚੀਨ ਦੇ ਸਮਾਨ ਤੇ ਲਗਾ ਦਿੱਤੀ ਹੈ। ਤਾਂ ਕਿਤੇ ਨਾ ਕਿਤੇ ਹੁਣ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਕੋਈ ਵੱਡੀ ਤਿਆਰੀ ਕਰ ਰਿਹਾ ਚੀਨ ਤਿੱਬਤ ਦੇ ਏਰੀਏ ਵਿੱਚ ਜੋ ਭਾਰਤੀ ਫੌਜ ਦੇ ਨੇ ਦੇਖਿਆ ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਫੌਜ ਦੀਆਂ ਉੱਥੇ ਸਰਗਰਮੀਆਂ ਨਜ਼ਰ ਆਈਆਂ ਨੇ, ਤਾਂ ਫੌਜੀ ਏਰੀਏ ਦੇ ਨੇੜੇ ਸਰਗਰਮੀਆਂ ਨਜ਼ਰ ਆਈਆਂ ਨੇ, ਤਾਂ ਇਸੇ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਜਿਹੜੀ ਆ ਚੀਨ ਵੱਲੋਂ ਕੋਈ ਵੱਡੀ ਤਿਆਰੀ ਕੀਤੀ ਜਾ ਰਹੀ ਆ, ਜਿਸ ਨੂੰ ਲੈ ਕੇ ਵੱਡੇ ਖਦਸ਼ੇ ਖੜੇ ਹੋਣ ਲੱਗੇ ਨੇ ਤੇ ਬੜੀ ਚਿੰਤਾ ਜਨਕ ਸਥਿਤੀ ਵੀ ਪੈਦਾ ਹੋਣ ਲੱਗੀ ਹੈ। ਹਾਲਾਂਕਿ ਭਾਰਤੀ ਫੌਜ ਹਰ ਸਮੇਂ ਜਿਹੜੇ ਆ ਗਸ਼ਤ ਕਰਦੀ ਹੈ ਇਸ ਏਰੀਏ 'ਚ ਅਤੇ ਹਰ ਬਰੀਕੀ ਨਾਲ ਨਜ਼ਰ ਰੱਖੀ ਜਾਂਦੀ ਹੈ, ਪਰ ਜੋ ਸੈਟੇਲਾਈਟ ਰਾਹੀਂ ਤਸਵੀਰਾਂ ਆਈਆਂ ਨੇ ਤਾਂ ਉਹਨਾਂ ਨੇ ਜ਼ਰੂਰ ਇੱਕ ਵਾਰੀ ਵੱਡੇ ਖਦਸ਼ੇ ਆ ਜਿਹੜੇ ਉਹ ਚੀਨ ਦੇ ਲਈ ਖੜੇ ਕਰਕੇ ਰੱਖ ਦਿੱਤੇ ਆ ਕਿ ਚੀਨ ਕਿਸੇ ਸਮੇਂ ਵੀ ਕੋਈ ਵੀ ਵੱਡੀ ਹਲਚਲ ਕਰ ਸਕਦਾ ਹੈ।